ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। Sikh kom ਦੇ ਵਿੱਚ ਬਹੁਤ ਸਾਰੀਆਂ ਗੁਰੂ ਨਾਨਕ ਪਾਤਸ਼ਾਹ ਦੀਆਂ ਜਾਂ ਹੋਰ ਗੁਰੂਆਂ ਦੀਆਂ ਤਸਵੀਰਾਂ ਪ੍ਰਚਲਿਤ ਕੀਤੀਆਂ ਜਾਂਦੀਆਂ ਨੇ, ਜਿਹੜੀਆਂ ਤੁਸੀਂ ਇੱਧਰ ਵੇਖ ਸਕਦੇ ਹੋ। ਸਾਡਾ ਇਹ ਮੰਨਣਾ ਆ ਕਿ ਇਹ ਗੁਰ ਸਿਧਾਂਤ ਦੀ ਰੌਸ਼ਨੀ ਦੇ ਵਿੱਚ ਫਿੱਟ ਨਹੀਂ ਬੈਠਦੀਆਂ, ਇਹ ਸਾਰੀਆਂ ਤਸਵੀਰਾਂ ਕਾਲਪਨਿਕ ਨੇ। ਸੋ ਇਹਨਾਂ ਤਸਵੀਰਾਂ ਨੂੰ ਰੱਦ ਕਰਦੇ ਹੋਏ ਅਸੀਂ Sikh kom ਨੂੰ ਅਪੀਲ ਕਰਦੇ ਹਾਂ ਕਿ ਉਹ ਸ਼ਬਦ ਗੁਰੂ ਦੇ ਨਾਲ ਜੁੜਨ, ਆਪਣੇ ਘਰਾਂ ਦੇ ਵਿੱਚ ਸ਼ਬਦ ਜਿਹੜਾ ਮੜਾ ਕੇ ਉਹ ਰੱਖਣ। ਜੇ ਉਹਨਾਂ ਨੇ ਤਸਵੀਰਾਂ ਲਗਵਾਉਣੀਆਂ ਹੀ ਨੇ ਤੇ ਉਹ Sikh ਜਰਨੈਲਾਂ ਦੀਆਂ ਲਗਵਾਉਣ, ਜਿਨ੍ਹਾਂ ਨੇ Khalsa ਰਾਜ ਦੀ ਸਥਾਪਤੀ ਲਈ ਸੰਘਰਸ਼ ਕੀਤਾ ਸੀ। ਉਹ ਬਾਬਾ ਜਰਨੈਲ Singh ਦੀ ਤਸਵੀਰ ਲਗਾਉਣ, ਉਹ ਮਹਾਰਾਜਾ ਰਣਜੀਤ Singh ਦੀਆਂ ਤਸਵੀਰਾਂ ਲਗਵਾਉਣ, ਉਹ ਬਾਬਾ ਬਘੇਲ Singh ਦੀਆਂ ਤਸਵੀਰਾਂ ਲਗਵਾਉਣ, ਤਾਂ ਕਿ ਕੌਮ ਦੇ ਅੰਦਰ ਆਪਣੇ ਰਾਜ ਨੂੰ ਪ੍ਰਾਪਤ ਕਰਨ ਦੀ ਜਿਹੜੀ ਚਿੰਗਾਰੀ ਆ ਉਹ ਦੁਬਾਰਾ ਬਾਲ ਸਕੀਏ। ਸੋ ਇੱਥੇ ਕੁਝ ਨੌਜਵਾਨਾਂ ਨੇ ਸਾਡੇ ਕਹਿਣ ਦੇ ਹੋਏ ਗੁਰਬਾਣੀ ਦੀਆਂ ਪੰਕਤੀਆਂ ਇਹਨਾਂ ਨੂੰ ਤਸਵੀਰਾਂ ਦੇ ਰੂਪ ਦੇ ਵਿੱਚ ਮੜਾ ਕੇ ਦੇਣ ਜਾ ਰਹੇ ਆ। ਸੋ ਸਾਰੀ ਕੌਮ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਇਹਨਾਂ ਤਸਵੀਰਾਂ ਦਾ ਖਹਿੜਾ ਛੱਡ ਕੇ, ਇਸ ਬੁੱਤ ਪ੍ਰਸਤੀ ਦਾ ਖਹਿੜਾ ਛੱਡ ਕੇ ਸ਼ਬਦ ਗੁਰੂ ਦੇ ਨਾਲ ਜੁੜਨ। ਜਿਹੜਾ ਵੀ ਪਹਿਲ ਕਰਕੇ ਇਹ ਕੰਮ ਕਰੇਗਾ, ਅਸੀਂ Sikh Youth ਆਫ Punjab ਵੱਲੋਂ ਆਪਣੇ ਕੋਲੋਂ ਉਹਨਾਂ ਨੂੰ ਗੁਰਬਾਣੀ ਦੀਆਂ ਪੰਕਤੀਆਂ ਵੀ ਮੜਾ ਕੇ ਦੇਵਾਂਗੇ, ਔਰ ਜੇ ਉਹਨਾਂ ਨੇ Sikh ਜਰਨੈਲਾਂ ਦੀਆਂ ਤਸਵੀਰਾਂ ਲੈਣੀਆਂ ਨੇ ਤੇ ਅਸੀਂ ਉਹ ਵੀ ਉਹਨਾਂ ਨੂੰ ਮੜਾ ਕੇ ਦੇਵਾਂਗੇ। ਸੋ ਸਾਡੀ ਕੌਮ ਨੂੰ ਅਪੀਲ ਆ ਕਿ ਇਹਨਾਂ ਤਸਵੀਰਾਂ ਦੇ ਵਿੱਚੋਂ ਬਾਹਰ ਨਿਕਲ ਤੇ ਸ਼ਬਦ ਗੁਰੂ ਦੇ ਨਾਲ ਜੁੜਨ। ਸੋ ਸੰਕੇਤਕ ਰੂਪ ਦੇ ਉੱਤੇ ਅਸੀਂ ਇਹਨਾਂ ਨੌਜਵਾਨਾਂ ਦੇ ਕੋਲੋਂ ਤਸਵੀਰਾਂ ਲੈ ਕੇ ਇਹਨਾਂ ਨੂੰ ਸ਼ਬਦ ਗੁਰਬਾਣੀ ਜਿਹੜੀ ਆ ਉਹ ਦੇਣ ਜਾ ਰਹੇ ਹਾਂ। ਲਓ ਭਾਜੀ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਬੋਲੇ ਸੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ, ਜਦੋਂ ਲਾੜੀ ਮੌਤ ਤਾਈਂ ਲਾਲਾ, ਵਰਨਾ ਮੈਂ ਅੱਖੀਂ ਵੇਖਾਂ ਚੰਨ ਚੜ੍ਹਦੀ। ਲਾੜੀ ਮੌਤ ਤਾਈਂ ਲਾਲਾ, ਵਰਨਾ ਮੈਂ ਅੱਖੀਂ ਵੇਖਾਂ ਜਾਨੀ ਚੜ੍ਹਦੀ।